ਅੰਮ੍ਰਿਤਸਰ 8 ਕੁੜੀਆਂ 5 ਮੁੰਡਿਆਂ ਨੂੰ ਪੁਲਿਸ ਨੇ ਕੀਤਾ ਕਾਬੂ ਸਫਾ ਸੈਂਟਰ ਦੀ ਆੜ ਵਿੱਚ ਚੱਲ ਰਿਹਾ ਸੀ ਦੇਹ ਵਪਾਰ ਦਾ ਤੰਦਾ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਤੋ ਇਹਨਾਂ ਨਾਲ ਜਿਹੜੀਆਂ ਇਹਨਾਂ ਦੀਆਂ ਮੰਗਾਂ ਹੈਗੀਆਂ ਮੰਗ ਪੱਤਰ ਮੈਨੂੰ ਰਸੀਵ ਕਰ ਲਿਆ ਆਪਾਂ ਇਹਦੇ ਸੰਬੰਧੀ ਕਾਰਵਾਈ ਅੱਜ ਸ਼ੁਰੂ ਕਰਾ ਦਾਂਗੇ ਬਾਕੀ ਇਹਨਾਂ ਨੂੰ ਇਹਨਾਂ ਦੀ ਜਿਹੜੀ ਮੀਟਿੰਗ ਹੈ ਜੀ ਐਡੀ ਸਾਹਿਬ ਨਾਲ ਜਿਸੀ ਆਫਿਸ 'ਚ ਵੀ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਕਰਾ ਦਿੱਤੀ ਜਾਏਗੀ ਤਾਂ ਉਮੀਦ ਹੈਗੀ ਹੈ ਜੀ ਇਹਨਾਂ ਦਾ ਜਿਹੜਾ ਹੱਲ ਹੈ ਤੋਂ ਸਰਕਾਰੀ ਪੱਧਰ ਤੇ ਹੋਣਾ ਵਾ ਤੇ ਜੋ ਟਾਈਮ ਚਾਹੀਦਾ ਵਾ ਤੇ ਉਹ ਇਹਨਾਂ ਕੋਲ ਲੈ ਕੇ ਹੁਣੇ ਟਾਈਮ 'ਚ ਕੋਸ਼ਿਸ਼ ਕੀਤੀ ਜਾਏਗੀ ਕਿ ਇਹਨਾਂ ਦਾ ਮਸਲਾ ਪੱਕੇ ਤੌਰ ਤੇ ਹੱਲ ਕਰਾ ਦਿੱਤਾ ਜਾਵੇ ਜਿਹੜਾ ਮੰਨ ਲਓ ਕੀ ਵਿੱਚ ਆ ਗਿਆ ਉਹਰੇ ਲਈ ਆਈ ਹੈ ਕਿ ਜੋ ਸਿਗਨਲ ਦੀ ਸੈਟਿੰਗ ਕਰਾਣੀ ਆ ਅੰਦਰੋਂ ਉਹ ਟੈਕਨੀਕਲ ਟੀਮ ਨਾਲ ਕੋਆਰਡੀਨੇਟ ਕਰਾ ਕੇ ਕਰਾ ਦਿੱਤੀ ਜਾਵੇਗੀ ਜੀ ਸਭੇ ਰੇਡ ਵੀ ਦਾ ਸਭ ਠੀਕ ਹੈ ਨਾ ਇੱਥੇ ਕੋਈ ਇਨਫਰ ਨਹੀਂ ਖੜੇ ਬਣੇ ਮੈਂ ਇਹ ਪਰਮਿਸ਼ਨ ਜਰਨੀ ਸੀ ਠੀਕ ਹੈ ਉਹਦੇ ਬਾਰੇ ਰੇਡ ਕੀਤਾ ਹੋਵੇ ਬਾਰੇ ਵੈਰੀਫਾਈ ਕਰ ਰਹੇ ਆ ਜੋ ਅੱਗੇ ਜੋ ਆਊਗਾ ਉਹ ਤੁਹਾਨੂੰ ਦੁਬਾਰਾ ਬਰੀਫ ਕੀਤਾ ਜਾਊਗਾ ਅਜੇ ਵੈਰੀਫਾਈ ਇਨਵੈਸਟੀਗੇਸ਼ਨ ਹੋਗੀ ਬਾਅਦ ਚੱਲਣ ਚੱਲ ਰਹੇ ਆ ਇਹ ਕਿਹੜੀਆਂ ਕੁੜੀਆਂ ਕਿੰਨੇ ਮੁੰਡੇ ਅੰਦਰ ਆ ਰਹੇ ਆ ਅਜੇ ਚੱਲ ਰਿਹਾ ਚੱਲ ਰਿਹਾ ਜੀਵੀਆ ਚੈੱਕ ਕਰ ਰਹੇ ਆ ਸਾਕੇ ਟਿਕਾ ਚੈੱਕ ਕਰ ਰਹੇ ਆ ਇੱਥੇ ਚੱਲਦਾ ਵਾ ਧੰਦਾ ਨਜਾਇਜ਼ ਹਾਂਜੀ ਉਹਦੇ ਬਾਰੇ ਰਿਪੋਰਟ ਕੀਤੀਆਂ ਨੇ ਜੋੜੇ ਨਹੀਂਆਂ ਲੜਕੀਆਂ ਨੇ ਕੁਝ ਮੁੰਡੇ ਆ ਉਹ ਥੱਲੇ ਬੈਠੇ ਸੀ ਲੜਕੀਆਂ ਉੱਪਰ ਸੀ ਉਹਦੇ ਬਾਰੇ ਵੈਰੀਫਾਈ ਕਰ ਰਹੇ ਆ ਟੀਵੀ ਆਰ ਚੈੱਕ ਕਰ ਰਹੇ ਆ ਸਲੂਨ ਐ ਸਪਾ ਚੱਲ ਰਿਹਾ ਸੀ ਉਹਦੀ ਆਰ ਵਿੱਚ ਕੁਝ ਹੋਰ ਤਾਂ ਹੋ ਰਿਹਾ ਸੀ ਇਸੇ ਕਰਕੇ ਤਾਂ ਲੇਟ ਕੀਤਾ ਹੈ ਪਰ ਅਜੇ ਵੈਰੀਫਾਈ ਕਰਦੇ ਆ ਜੀ ਵੈਰੀਫਾਈ ਕਰਕੇ ਜਿਹੜੀ ਹੋਊਗੀ ਤੁਹਾਨੂੰ ਦੱਸ ਦਿਆਂਗੇ ਪਰ ਕਿੰਨੇ ਪੈਸੇ ਲੈਤੇ ਜਾ ਰਹੇ ਜੀ ਇਹਨਾਂ ਦੇ ਕੋਲ ਇੱਥੇ ਸਰ ਜੀ ਕਿਹੜਾ ਕੁਝ ਮੈਸੇਜ ਆਉਂਦਾ ਹੈ ਇਹਦੇ ਵਿੱਚ ਬਰਾਮਦ ਹੋਏ ਸਰ ਤੋਂ ਪੈਸੇ ਉਹਨਾਂ ਕੋਲ ਹੈਗੇ ਯਾਰ ਕਵਰ ਹੋਏ ਆ ਕੋਈ ਸਾਰੇ ਵੈਰੀਫਾਈ ਕਰਾਂਗੇ ਅੱਜ ਇਹ ਵੈਰੀਫਾਈ ਕਰ ਰਿਹਾ ਜੀ ਉਹ ਵੀ ਸਾਰਾ ਕੁਝ ਵੈਰੀਫਾਈ ਕਰਾਂਗੇ ਫਿਰ ਦੱਸ ਦਾਂਗੇ ਤੁਹਾਨੂੰ ਯਾਰ ਕਿੰਨੇ ਕੁੜੀਆਂ ਮੰਡੀ ਅੰਲੇ ਦੀ 2-3 ਕੁੜੀਆਂ ਹੈਗੀਆਂ 6-7 ਕੁੜੀਆਂ ਨੇ 4-5 ਲੜਕੇ ਆ ਇੰਨੇ ਸਮੇਂ ਤੋਂ ਸਿਰਫ ਰੂਮ ਚੱਲ ਰਿਹਾ ਜੀ ਇੱਥੇ ਇਹ ਮੈਂ ਤਾਂ ਹੁਣ ਲੱਗੇ ਉਹ ਚੈੱਕ ਇਹਦਾ ਪੁਰਾਣਾ ਚੱਲ ਰਿਹਾ ਨਹੀਂ ਨਹੀਂ ਵਿਦੇਸ਼ੀ ਕੋਈ ਲੜਕੀਆਂ ਲੋਕਲ ਨੇ ਲੋਕਲ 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 ਉਹ ਚੈੱਕ ਕਰ ਰਹੇ ਸਾਰਾ ਕੁਝ ਕਰ ਰਹੇ ਚੈੱਕ ਉਹ ਤੋਂ ਦੱਸ ਦੇਣੇ ਤਾਂ ਨਹੀਂ ਦੇਸ਼ੀ ਕ੍ਰਾਂਤੀ ਬ੍ਰਾਹਮਣ ਤਾਂ ਇਹ ਨਹੀਂ ਨਹੀਂ ਕੁਝ ਨਹੀਂ ਹੋਇਆ ਸਰ ਜੀ ਕਾਰਵਾਈ ਕਰਨ ਜਾ ਰਹੇ ਜੀ ਅਜੇ ਵੈਰੀਫਾਈ ਕਰਕੇ ਹੀ ਕਾਰਵਾਈ ਹੋਊਗੀ ਜੇ ਗਲਤੀ ਹੋਏ ਤਾਂ ਕਾਰਵਾਈ ਹੋਊਗੀ ਇਹਨਾਂ ਦੇ ਕੋਲੋਂ ਹੀ ਕਾਰਵਾਈ ਹੋਊਗੀ ਸਰ ਇਹ ਸਿਨੀਅਰ ਲੀਡਰ ਵੀ ਲੋਕੀ ਜਦੋਂ ਉਹ ਵੀ ਪਤਾ ਲੱਗ ਜੂ ਜਦੋਂ ਕਰਾਂਗੇ ਸਾਰਾ ਕੁਝ ਉਹ ਵੀ ਪਤਾ ਲੱਗ ਜਾਊਗਾ ਸਰ ਜੀ ਇੱਕ ਗੱਲ ਹੈ ਮੇਰੀ ਗੱਲ ਤੇ ਲੜਕੀਆਂ ਦੀ ਏਜ ਕਿੱਥੋਂ ਦੀ ਆਈਆਂ ਵਿਦੇਸ਼ੀਆਂ ਨੇ ਕਿ ਲੋਕ ਇਥੋਂ ਦੀਆਂ ਲੋਕਲ ਨੇ ਕਿ ਏਜ ਕਿੱਥੋਂ ਦੀ ਆ ਰਹੀ ਹੈ ਜੀ ਤੇ ਉਹ ਜੇ ਪੁੱਛ ਰਹੇ ਆ ਉਹਨਾਂ ਨੂੰ ਅੰਦਰ ਪੁੱਛ ਕੇ ਚੱਲ ਰਹੀ ਆ ਜਦੋਂ ਪੁੱਛ ਕੇ ਕਰਾਂਗੇ ਫੇਰ ਹੀ ਡਿਟੇਲ ਜੀ ਦੱਸਾਂਗੇ ਤੁਹਾਨੂੰ ਕੀ ਇਨਫਰਮੇਸ਼ਨ ਕੀ ਮਿਲਗੀ ਇਨਫਰਮੇਸ਼ਨ ਤੇ ਇਹੀ ਬਿਲੀ ਵੀ ਇੱਥੇ ਨਜਾਇਜ਼ ਤੁਹਾਡਾ ਹੁੰਦਾ ਵਾ ਕੋਈ ਹੋਰ ਨਾ ਕੋਈ ਪਾਲ ਕਿਨੇ ਪਾਲ ਕਿਨੇ